ਮੇਰੇ ਬਹੁਤ ਹੀ ਜੁਝਾਰੂ ਕਿਸਾਨ ਦੋਸਤੋ, ਸਤਿਕਾਰਯੋਗ ਮੇਰੀਆਂ ਭੈਣਾਂ, ਮੇਰੀਆਂ ਧੀਆਂ, ਮਾਤਾਵਾਂ, ਨੌਜਵਾਨ, ਟੋਟਲ ਘਟਨਾਕ੍ਰਮ ਹੈ, ਉਹਦੀ ਜਾਣਕਾਰੀ ਤੁਹਾਡੇ ਤੱਕ ਜਾਣੀ, ਮੀਡੀਆ ਤੱਕ ਜਾਣੀ, ਦੁਨੀਆ ਤੱਕ ਜਾਣੀ ਬਹੁਤ ਜ਼ਰੂਰੀ ਹੈ। ਉਹਦੇ ਚੋਂ ਮੈਂ ਪੱਚੀ ਤਰੀਕ ਨੂੰ ਜਾਂ ਛੱਬੀ ਤਰੀਕ ਨੂੰ ਸਵੇਰ ਮੰਨ ਲਓ ਤੁਸੀਂ ਤਿੰਨ ਵਜੇ ਇਹ ਇਨਸੀਡੈਂਟ ਵਾਪਰਿਆ। ਉਸ ਵੇਲੇ ਆਪਾਂ ਸਾਰੇ ਹੀ ਬੇਫਿਕਰ ਹੋ ਕੇ ਸੁੱਤੇ ਹੋਏ ਸੀ। ਕਿਸੇ ਨੂੰ ਵੀ ਇਸ ਗੱਲ ਦਾ ਇਲਮ ਨਹੀਂ ਸੀਗਾ ਕਿ ਇਹ ਇਨਸੀਡੈਂਟ ਵਾਪਰੇਗਾ, ਕਿਉਂਕਿ ਸ਼ਾਮ ਤੱਕ, ਰਾਤ ਤੱਕ ਸਾਡੇ ਨਾਲ ਅਧਿਕਾਰੀ ਗੱਲਬਾਤ ਕਰਦੇ ਰਹੇ ਨੇ ਤੇ ਉਹਨਾਂ ਦੀ ਗੱਲ ਸੀਗੀ ਕਿ ਆਪਾਂ ਸਵੇਰ ਇਹਦੇ ਤੇ ਵਿਚਾਰ ਕਰ ਲਾਂਗੇ। ਤੋਂ ਬਾਰ-ਬਾਰ ਉਹਨਾਂ ਦੀ ਗੱਲ ਇਹ ਆਉਂਦੀ ਸੀਗੀ ਕਿ ਤੁਸੀਂ ਜੇਕਰ ਸਰਕਾਰ ਨਾਲ ਗੱਲਬਾਤ ਸ਼ੁਰੂ ਕਰਾ ਦਈਏ, ਕੀ ਤੁਸੀਂ ਅਨਸ਼ਨ ਪਿੱਛੇ ਪਾ ਸਕਦੇ ਹੋ? ਤਾਂ ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਗੱਲਬਾਤ ਸ਼ੁਰੂ ਕਰਾਉਣ ਵਾਸਤੇ ਅਨਸ਼ਨ ਨਹੀਂ ਕਰਨ ਲੱਗੇ। ਅਸੀਂ ਇਹ ਜਿਹੜਾ ਫੈਸਲਾ ਲਿਆ ਹੈ, ਅਸੀਂ ਇਸ ਲਈ ਲਿਆ ਕਿ ਸਾਨੂੰ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਸਾਨਾਂ ਦੇ ਘਰ ਦੇ ਵਿੱਚ ਪੈਦਾ ਹੋਣ ਵਾਲੇ ਜਿਹੜੇ ਬੱਚੇ ਨੇ, ਸਾਡੀ ਜਿਹੜੀ ਅਗਲੀ ਪੀੜ੍ਹੀ ਹੈ, ਜਿਹੜੀ ਸਾਡੀ ਨਸਲ ਹੈ, ਸਾਡਾ ਜਿਹੜਾ ਯੂਥ ਹੈ, ਉਹ ਉਹਨਾਂ ਦਾ ਭਵਿੱਖ ਸੇਫ ਨਹੀਂ ਹੈ। ਅਸੀਂ ਉਹਨਾਂ ਦਾ ਭਵਿੱਖ ਸੇਫ ਕਰਨ ਦੇ ਲਈ ਐਮਐਸਪੀ ਦੀ ਗਾਰੰਟੀ ਕਾਨੂੰਨ ਮੰਗਦੇ ਹਾਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੰਗਦੇ ਹਾਂ, ਕਿਸਾਨਾਂ ਦੀ ਕਰਜ਼ ਮੁਕਤੀ ਮੰਗਦੇ ਹਾਂ। ਤਾਂ ਜੇਕਰ ਸਰਕਾਰ ਕੋਈ ਸਾਡੇ ਨਾਲ ਮੰਗਾਂ ਤੇ ਗੱਲ ਕਰਨ ਲਈ ਬੈਠਦੀ ਹੈ, ਹੱਲ ਕਰਨ ਲਈ, ਤਾਂ ਬੈਠੇ, ਸਾਡਾ ਅਨਸ਼ਨ ਜਾਰੀ ਰਹੇਗਾ। ਬਰਾਬਰ ਪੈਰਲਲ ਮੀਟਿੰਗਾਂ ਹੁੰਦੀਆਂ ਰਹਿਣਗੀਆਂ। ਸਾਡੇ ਆਗੂ ਹੈਗੇ ਨੇ, ਜੇਕਰ ਮੈਂ ਮਰਨ ਵਰਤ ਤੇ ਬੈਠੂੰਗਾ, ਬਾਕੀ ਸਾਡਾ ਸਾਰੇ ਦੋਨੋਂ ਫੋਰਮਾਂ ਦੇ ਲੀਡਰ ਸਾਹਿਬਾਨ ਹੈਗੇ ਨੇ, ਉਹ ਗੱਲਬਾਤ ਕਰਦੇ ਰਹਿਣਗੇ। ਲੇਕਿਨ ਸਵੇਰ ਜਿਸ ਵੇਲੇ ਉਹਨਾਂ ਨੇ ਇਹ ਹਮਲਾ ਕੀਤਾ, ਉਸ ਵੇਲੇ ਆਪਾਂ ਸਾਰੇ ਹੀ ਆਰਾਮ ਕਰ ਰਹੇ ਸੀ, ਸੁੱਤੇ ਸੀ, ਕਿਉਂਕਿ ਮੀਟਿੰਗ ਹੀ ਸਾਡੀ ਆਪਸੀ ਮੀਟਿੰਗ ਵੀ ਬਹੁਤ ਲੇਟ ਤੱਕ ਬਾਰਾਂ ਵਜੇ ਤੱਕ ਚੱਲਦੀ ਰਹੀ। ਤਾਂ ਉਹਨਾਂ ਨੇ ਜਿਹੜਾ ਸਭ ਤੋਂ ਪਹਿਲਾਂ ਆ ਕੇ ਘਟਨਾਕ੍ਰਮ ਕਰਿਆ, ਸਾਰੇ ਜਿੰਨੀਆਂ ਟਰਾਲੀਆਂ ਸੀ, ਜਿੰਨੇ ਘਰਾਂ ਦੇ ਲੋਕਾਂ ਦੇ, ਸਾਡੇ ਜਿੱਥੇ ਵੀਰ ਵਿਚਾਰੇ ਸੁੱਤੇ ਪਏ ਸੀਗੇ, ਉਹਨਾਂ ਦੇ ਬਾਹਰੋਂ ਪਹਿਲਾਂ ਤਾਂ ਕੁੰਡੇ ਲਾਏ ਉਹਨਾਂ ਨੇ।
ਤੇ ਫਿਰ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਆ ਕੇ ਉਹਨਾਂ ਨੇ ਸਾਡੇ ਵਾਲੀ ਟਰਾਲੀ ਦੇ ਉੱਤੇ ਹਮਲਾ ਕੀਤਾ। ਔਰ ਟਰਾਲੀ ਕੋਈ ਬਹੁਤ ਹੀ ਸਟਰੋਂਗ ਨਹੀਂ ਸੀਗੀ, ਫਾਈਬਰ ਦੀ ਚਾਦਰ ਲੱਗੀ ਹੋਈ ਸੀ ਉਹਨੂੰ। ਉਹ ਪਹਿਲੇ ਝਟਕੇ ਦੇ ਵਿੱਚ ਉਹਦੀ ਫਾਈਬਰ ਟੁੱਟ ਗਈ। ਉਹਨਾਂ ਨੇ ਮਤਲਬ ਆਪ ਹੀ ਪੁਲਿਸ ਨੇ ਅੰਦਰ ਹੱਥ ਪਾ ਕੇ ਉਹਨੂੰ ਗੇਟ ਨੂੰ ਖੋਲ੍ਹਿਆ। ਔਰ ਮੁੰਡਾ ਸਾਡਾ ਮੇਰੇ ਨਾਲ ਬਲਪ੍ਰੀਤ ਸੀਗਾ। ਅਸੀਂ ਚਾਹ ਰਹੇ ਸੀਗੇ ਕਿ ਗੱਲਬਾਤ ਅਸੀਂ ਫੋਨ ਤੇ ਸਾਰਿਆਂ ਨੂੰ ਮੈਸੇਜ ਕਨਵੇ ਕਰਾਈਏ, ਤਾਂ ਮੇਰਾ ਖਿਆਲ ਹੈ ਇਹਨੂੰ ਫੋਨ ਤੱਕ ਵੀ ਨਹੀਂ ਲਾਉਣ ਦਿੱਤਾ। ਓਨੇ ਚਿਰ ਦੇ ਵਿੱਚ ਉਹਨਾਂ ਨੇ ਆ ਕੇ ਸਾਨੂੰ ਦਬੋਚ ਲਿਆ। ਗਿਣਤੀ ਬਹੁਤ ਸੀ, ਇਹ ਮਤਲਬ ਤੁਸੀਂ ਅੰਦਾਜ਼ਾ ਲਾ ਲਿਓ ਕਿ ਚਾਲੀ ਦੇ ਕਰੀਬ ਗੱਡੀਆਂ ਸੀ ਜਿਹੜੀਆਂ ਉਸ ਵੇਲੇ ਪੁਲਿਸ ਦੀਆਂ ਆਈਆਂ। ਔਰ ਜਦੋਂ ਅਸੀਂ ਜਾ ਰਹੇ ਸੀਗੇ ਰਸਤੇ ਦੇ ਵਿੱਚ, ਫਿਰ ਉਹ ਜਿਹੜੀ ਗੱਲਬਾਤ ਕਰ ਰਹੇ ਸੀਗੇ, ਕੁਛ ਪਾਤੜਾਂ ਵੀ ਉਹਨਾਂ ਦੀ ਇੱਕ ਇੱਕ ਟੀਮ ਖੜ੍ਹੀ ਸੀਗੀ, ਪਤਾ ਨਹੀਂ ਉਹਦੇ 'ਚ ਕਿੰਨੀਆਂ ਗੱਡੀਆਂ ਹੋਣ, ਕਿੰਨੀਆਂ ਨਾ ਹੋਣ। ਉਹਨਾਂ ਨੇ ਉਹਨਾਂ ਨੂੰ ਵੀ ਮੈਸੇਜ ਕਨਵੇ ਕੀਤਾ ਹੈ ਕਿ ਜੀ ਅਸੀਂ ਮਤਲਬ ਜਿਹੜਾ ਆਪਣਾ ਮਿਸ਼ਨ ਸੀਗਾ ਉਹ ਸਫਲ ਹੋ ਗਿਆ ਤੇ ਤੁਸੀਂ ਹੁਣ ਮਤਲਬ ਵਾਪਸ ਚਲੇ ਜਾਓ। ਤਾਂ ਕਹਿਣ ਤੋਂ ਭਾਵ ਵੀ ਪਿੱਛੇ ਗੱਡੀਆਂ ਕੁਛ ਹੋਰ ਵੀ ਹੋ ਸਕਦਾ ਹੋਵੇ। ਚਲੋ, ਇੱਥੋਂ ਅਧਿਕਾਰੀਆਂ ਦੇ ਉੱਪਰੋਂ ਇਹਨਾਂ ਨੂੰ ਹੁਕਮ ਹੋਏ ਕਿ ਇਹਨਾਂ ਨੂੰ ਤੁਸੀਂ ਡੀਐਮਸੀ ਲੈ ਕੇ ਆਓ। ਡੀਐਮਸੀ ਚਲੇ ਗਏ। ਡੀਐਮਸੀ ਜਾ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਨੂੰ ਦਾਖਲ ਕਰਨਾ ਹੈ। ਮੈਂ ਕਿਹਾ ਵੀ ਦਾਖਲ ਕਿਸ ਗੱਲ ਲਈ ਕਰਨਾ ਹੈ? ਤਾਂ ਮੈਨੂੰ ਤਾਂ ਹੈ ਕੋਈ ਗੱਲ ਨਹੀਂ ਹੈ, ਦਾਖਲ ਕਿਸ ਲਈ ਕਰਨਾ ਤੁਸੀਂ? ਤਾਂ ਚਲੋ ਖੈਰ, ਟੀਮ ਨੂੰ ਮੈਂ ਬੜਾ ਕੌੜਾ ਸ਼ਬਦ ਇੱਕ ਗੱਲ ਕਹੀ ਸੀ। ਮੈਂ ਕਿਹਾ ਸੁਣ ਲਿਓ ਮੇਰੀ ਗੱਲ, ਅਗਰ ਤੁਸੀਂ ਪੁਲਿਸ ਦੇ ਕਹੇ ਕਿਸੇ ਤਰ੍ਹਾਂ ਦੀ ਵੀ ਜ਼ੋਰ ਜ਼ਬਰਦਸਤੀ ਮੇਰੀ ਟਰੀਟਮੈਂਟ ਕਰਨ ਦੀ ਅਗਰ ਕੋਸ਼ਿਸ਼ ਕਰੋਗੇ, ਤਾਂ ਮੇਰਾ ਬਿਆਨ ਇਹ ਹੈ ਕਿ ਅਗਰ ਮੇਰੀ ਮੌਤ ਹੁੰਦੀ ਹੈ, ਮੇਰੇ ਨਾਲ ਕੋਈ ਇਨਸੀਡੈਂਟ ਵਾਪਰਦਾ ਹੈ, ਤਾਂ ਉਹਦਾ ਜ਼ਿੰਮੇਵਾਰ ਡੀਐਮਸੀ ਦਾ ਹਸਪੀਟਲ ਦੀ ਮੈਨੇਜਮੈਂਟ ਕਮੇਟੀ ਹੋਏਗੀ। ਤਾਂ ਚਲੋ, ਜਦੋਂ ਮੈਂ ਇਹ ਕਿਹਾ, ਉਹ ਸਾਰੇ ਦੇ ਸਾਰੇ ਇੱਕਦਮ ਮਤਲਬ ਪਿੱਛੇ ਹਟੇ। ਤੋ ਅਸੀਂ ਬੈੱਡ ਦਿੱਤਾ ਸਾਨੂੰ, ਅਸੀਂ ਉੱਥੇ ਬੈਠ ਗਏ। ਉਸ ਤੋਂ ਬਾਅਦ ਸੁਬਾਹ ਫਿਰ ਮੇਰੇ ਨਾਲ ਅਧਿਕਾਰੀ ਆਏ, ਉਹਨਾਂ ਨੇ ਗੱਲਬਾਤ ਕੀਤੀ। ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗ ਗਿਆ ਸੀ ਕਿ ਸਾਡੇ ਕੁਝ ਟਰਾਲੀਆਂ, ਕੁਝ ਸਾਡੇ ਸਾਥੀ ਕੁਝ ਥਾਣਿਆਂ ਦੇ ਵਿੱਚ, ਜਿਵੇਂ ਬਠਿੰਡੇ ਤੋਂ ਆ ਰਹੀ ਸੰਗਤ ਰੋਕੀ ਸੀ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਨੀ, ਸਭ ਤੋਂ ਪਹਿਲਾਂ ਮਤਲਬ ਸਾਡੀ ਜਿਹੜੀ ਸੰਗਤ ਆ ਵੱਖਰੀ ਵੱਖਰੇ ਜਗ੍ਹਾ ਦੇ ਉੱਤੇ ਤੁਸੀਂ ਰੋਕੀ ਹੈ, ਪਹਿਲਾਂ ਉਹ ਸਾਡੀ ਸੰਗਤ ਨੂੰ ਖਨੌਰੀ ਭੇਜੋ, ਫਿਰ ਗੱਲਬਾਤ ਕਰਾਂਗੇ ਆਪਾਂ, ਜੇ ਕੋਈ ਗੱਲ ਮੇਰੇ ਨਾਲ ਕਰਨੀ ਵੀ ਹੈ। ਚਲੋ ਖੈਰ, ਉਹਨਾਂ ਨੇ ਪੁੱਛਿਆ ਮੈਥੋਂ ਵੀ ਕਿੱਥੇ ਕਿੱਥੇ ਆ, ਫਿਰ ਅਸੀਂ ਦੱਸੀਆਂ ਇੱਕ ਦੋ ਥਾਵਾਂ ਦਾ ਜਿਹੜਾ ਸਾਨੂੰ ਪਤਾ ਸੀ। ਤਾਂ ਬਾਅਦ ਦੇ ਵਿੱਚ ਮੈਂ ਵੀ ਕਿਹਾ ਸੀ ਵੀ ਤੁਸੀਂ ਕਾਕਾ ਸਿੰਘ ਨਾਲ ਗੱਲ ਕਰ ਲਓ, ਕਾਕਾ ਦੱਸ ਦੂਗਾ ਤੁਹਾਨੂੰ ਵੀ ਕਿੱਥੇ ਕਿੱਥੇ ਮਤਲਬ ਬੰਦੇ ਰੋਕੇ ਸਾਡੇ।
ਤਾਂ ਉਹਨਾਂ ਨੇ ਕਿਹਾ ਵੀ ਇਹ ਸਾਡੀ ਜ਼ਿੰਮੇਵਾਰੀ ਹੈ, ਅਸੀਂ ਸਾਰੀਆਂ ਮਤਲਬ ਤੁਹਾਡੀ ਜਿੱਥੇ ਵੀ ਕੋਈ ਬੰਦੇ ਰੋਕੇ ਆ, ਸਾਰੇ ਖਨੌਰੀ ਅਸੀਂ ਪਹੁੰਚਾਉਣੇ ਆ। ਤਾਂ ਉਸ ਤੋਂ ਬਾਅਦ ਸਾਡੀ ਗੱਲਬਾਤ ਜਦੋਂ ਸ਼ੁਰੂ ਹੋਣ ਲੱਗੀ ਤਾਂ ਗੱਲਬਾਤ ਦੇ ਵਿੱਚ ਉਹਨਾਂ ਦੀ ਇੱਕੋ ਹੀ ਗੱਲ ਸੀਗੀ, ਡੱਲੇਵਾਲ ਸਾਹਿਬ, ਤੁਹਾਡੀ ਲਾਈਫ ਦੀ ਬਹੁਤ ਲੋੜ ਹੈ, ਉਹ ਆ ਆਹ ਹੈ। ਤਾਂ ਦੇਖੋ ਦੋਸਤੋ, ਮੈਂ ਜਿਹੜੀ ਉੱਥੇ ਗੱਲ ਕਹੀ, ਮੈਂ ਹੁਣ ਵੀ ਇਹ ਗੱਲ ਕਹਿਣਾ, ਅਸੀਂ ਜਿਹੜਾ ਮਰਨ ਵਰਤ ਐਲਾਨਿਆ, ਅਸੀਂ ਕੋਈ ਅਣਜਾਣ ਨਹੀਂ ਆ, ਸਾਨੂੰ ਪਤਾ ਹੈ। ਅਸੀਂ ਐਕਸਟ੍ਰੀਮ ਤੱਕ ਜਾਣ ਦਾ ਪ੍ਰੋਗਰਾਮ ਉਲੀਕਿਆ ਹੋਇਆ ਹੈ, ਕਿਉਂਕਿ ਸਾਨੂੰ ਪਤਾ ਹੈ ਕਿ ਸਾਡੀ ਜਿਹੜੀ ਕਿਸਾਨੀ ਦਾ ਭਵਿੱਖ ਹੈ, ਸਾਡੇ ਘਰੇ ਜਿਹੜੇ ਬੱਚੇ ਅੱਜ ਜਨਮ ਲੈ ਰਹੇ ਨੇ, ਸਾਡੇ ਘਰੇ ਜਿਹੜੇ ਕੋਈ ਦਸ ਸਾਲ ਦਾ, ਕੋਈ ਬਾਰਾਂ ਸਾਲ ਦਾ, ਕੋਈ ਪੰਦਰਾਂ ਸਾਲ ਦਾ ਨੌਜਵਾਨ ਹੈ, ਉਹਨਾਂ ਦੀ ਆਉਣ ਵਾਲਾ ਸਮਾਂ ਜਿਹੜਾ ਬਹੁਤ ਖਤਰੇ 'ਚ ਹੈ। ਪੈਂਤੀ ਚਾਲੀ ਸਨ ਦੋ ਹਜ਼ਾਰ ਪੈਂਤੀ ਚਾਲੀ ਤੱਕ ਜਾਂਦਿਆਂ ਜਾਂਦਿਆਂ ਉਹਨਾਂ ਸਾਰਿਆਂ ਨੂੰ ਹਨੇਰੇ ਦੇ ਵਿੱਚ ਜਾਣਾ ਪੈਣਾ, ਉਹਨਾਂ ਸਾਰਿਆਂ ਨੂੰ ਖੁਦਕਸ਼ੀਆਂ ਕਰਨੀਆਂ ਪੈਣੀਆਂ। ਇਹ ਹਾਲਾਤ ਬਣਦੇ ਜਾ ਰਹੇ ਨੇ ਜੋ ਸਾਨੂੰ ਨਜ਼ਰ ਆ ਰਹੇ ਨੇ, ਔਰ ਉਹਨਾਂ ਹਾਲਾਤਾਂ ਚੋਂ ਕੱਢਣਾ ਸਾਡੀ ਇੱਕ ਰਿਸਪੌਂਸਿਬਿਲਟੀ ਬਣਦੀ।